ਲੜਾ ਦਿੱਤਾ। ਇਹ ਧਰਮ ਹੈ ਸੂਰਮੇ ਯੋਧਿਆਂ ਦਾ, ਤੂੰ ਦੁਨੀਆ ਨੂੰ ਸਮਝਾ ਦਿੱਤਾ। ਉਹ ਲੋਕ ਲੜਦੇ ਸਿਰਾਂ ਦੇ ਨਾਲ ਆਪਣੇ, ਤੂੰ ਬਿਨਾਂ ਹੀ ਸਿਰਾਂ ਤੋਂ ਲੜਾ ਦਿੱਤਾ। ਲੋਕ, ਆਪਾਂ ਵੀ ਏਦਾਂ ਕਰਦੇ ਆ, ਲੋਕ ਰੱਖਦੇ ਔਲਾਦ ਨੂੰ ਲਾ ਸੀਨੇ, ਲੋਕ ਰੱਖਦੇ ਔਲਾਦ ਨੂੰ ਲਾ ਸੀਨੇ, ਤੂੰ ਹੱਥੀਂ ਸ਼ਹੀਦ ਕਰਵਾ ਦਿੱਤਾ। ਕਿੰਨੇ ਸ਼ਹੀਦ ਹੋਏ ਲਿਖਾਂ ਤਾਂ ਮੇਰੀ ਸਿਆਹੀ ਮੁੱਕ ਜਾਏ, ਇਹੋ ਜਿਹਾ ਖਾਲਸਾ ਪੰਥ ਸਜਾ ਦਿੱਤਾ। ਇਹ ਮੈਂ ਥੋੜ੍ਹੀ ਜਿਹੀ ਸ਼ੀਰਸ਼ਕ ਸੀਗਾ ਮੇਰੀ ਕਵਿਤਾ। ਵੈਸੇ ਮੈਂ, ਇੱਕ ਮੁਸਲਮਾਨਾਂ ਦਾ ਫਕੀਰ ਹੋਇਆ ਜਿਹੜਾ ਅਨਲ ਹੱਕ, ਅਨਲ ਹੱਕ ਕਰਦਾ ਸੀ, ਉਹਦੇ ਤੋਂ ਮੈਂ ਪ੍ਰਭਾਵਿਤ ਹੋ ਕੇ ਉਹਨੇ ਇਸ਼ਕ ਦੀ ਇੰਤਹਾ ਬਾਰੇ ਦੱਸਿਆ ਕਿ ਇਸ਼ਕ ਦੀ ਇੰਤਹਾ ਕੀ ਹੁੰਦੀ ਆ। ਇਸ਼ਕ ਦੂਸਰਾ ਇਸ਼ਕ ਨਾ ਸਮਝ ਲਿਓ, ਇਸ਼ਕ ਹਕੀਕੀ ਦੀ ਮੈਂ ਗੱਲ ਕਰ ਰਿਹਾ, ਇਸ਼ਕ ਮਜਾਜੀ ਨਹੀਂ ਜਿਹੜੇ ਅੱਜ ਕੱਲ੍ਹ ਇਸ਼ਕ ਕਰਦੇ ਆ। ਮੈਂ ਇਸ਼ਕ ਮਜਾਜੀ ਦੀ ਗੱਲ ਕਰ ਰਿਹਾ, ਪਰਮਾਤਮਾ ਦੇ ਨਾਲ ਦੀ ਇਸ਼ਕ ਦੀ। ਇਹ ਤੁਸੀਂ ਇਹ ਵੀ ਛੱਡ ਕੇ ਉੱਧਰ ਪਾਸੇ ਨੂੰ ਹੋ ਜਾਓ, ਵਧੀਆ ਗੱਲ ਆ। ਮੇਰੀ ਇਹ ਕਵਿਤਾ ਦਾ ਨਾਂ ਆ ਇਸ਼ਕ ਦੀ ਇੰਤਹਾ। ਸਾਡੇ ਸਿੰਘਾਂ 'ਚ ਇਸ਼ਕ ਦੀ ਇੰਤਹਾ ਕੀ ਹੋਈ ਆ? ਸਾਡਾ ਜਿਹੜਾ ਧਰਮ ਹੈ, ਮੈਨੂੰ ਕਹਿੰਦੇ, "ਬਾਬਾ ਜੀ, ਤੁਸੀਂ ਤਿੱਖਾ ਬੋਲਦੇ ਆ।" ਮੈਂ ਕਿਹਾ, ਸਾਡਾ ਜਨਮ ਤਿੱਖਾ ਖੰਡੇ ਦੀ ਧਾਰ 'ਚ ਹੋਇਆ। ਗੁਰੂ ਸਾਹਿਬ ਨੇ ਖੰਡਾ ਹੀ ਫੇਰਿਆ ਸੀ, ਇਹ ਤਿੱਖੇ ਹੀ ਆ। ਜੇ ਕੌਲੀ ਚਮਚਾ 'ਚ ਹੋਇਆ ਹੁੰਦਾ, ਸ਼ਾਇਦ ਨਰਮ ਹੋ ਜਾਂਦੇ। ਸੋ ਇਸ ਕਰਕੇ ਮੇਰੀ ਕਵਿਤਾ ਵੀ ਥੋੜ੍ਹੀ ਤਿੱਖੀ ਹੋਣੀ ਆ। ਇਸ਼ਕ ਦੀ ਇੰਤਹਾ, ਸਾਡੀ ਇਸ਼ਕ ਦੀ ਇੰਤਹਾ ਕਿਹੜੀ ਆ? ਬਾਬਾ ਜੀ ਕਹਿੰਦੇ, ਇਸ਼ਕ ਦੀ ਇੰਤਹਾ ਕੀ ਪੁੱਛਦਾ, ਇੱਥੇ ਆਪਣਾ ਆਪ ਗਵਾਉਣਾ ਪੈਂਦਾ। ਨਾਲ ਜੀਣ ਦੀ ਗੱਲ ਕੀ ਕਰਦਾ, ਇੱਥੇ ਮਰ ਕੇ ਯਾਰ ਨੂੰ ਪਾਉਣਾ ਪੈਂਦਾ। ਇਸ਼ਕ ਗੁਰੂ ਅਰਜਨ ਦੇਵ ਨੇ ਕੀਤਾ, ਭਰ ਪਿਆਲਾ ਅੰਮ੍ਰਿਤ ਦਾ ਪੀਤਾ, ਸਿਰ ਵਿੱਚ ਤੱਤੀ ਰੇਤ ਪਵਾ ਲਈ, ਮੂੰਹ ਵਿੱਚੋਂ ਸੀ ਨਾ ਕੀਤਾ। ਜੇ ਮਨ ਆਪਣੇ ਨੂੰ ਠੰਡਾ ਕਰਨਾ, ਜੇ ਮਨ ਆਪਣੇ ਨੂੰ ਠੰਡਾ ਕਰਨਾ, ਸਰੀਰ ਨੂੰ ਅੱਗ 'ਚ ਤਪਾਉਣਾ ਪੈਂਦਾ। ਉਹ ਬੈਠ ਕੇ ਤੱਤੀ ਤਵੀ ਦੇ ਉੱਪਰ ਵਾਹਿਗੁਰੂ ਨਾਮ ਧਿਆਉਣਾ ਪੈਂਦਾ। ਇਸ਼ਕ ਦੀ ਇੰਤਹਾ ਕੀ ਪੁੱਛਦਾ, ਇੱਥੇ ਆਪਣਾ ਆਪ ਗਵਾਉਣਾ ਪੈਂਦਾ। ਸਾਡਾ ਇਸ਼ਕ ਤਾਂ ਏਦਾਂ ਦਾ ਹੀ ਆ। ਇਸ਼ਕ ਗੁਰੂ ਤੇਗ ਬਹਾਦਰ ਕੀਤਾ, ਗੁਰੂ ਤੇਗ ਬਹਾਦਰ ਸਾਹਿਬ ਨੇ ਵੀ ਇਸ਼ਕ ਕੀਤਾ। ਇਸ਼ਕ ਗੁਰੂ ਤੇਗ ਬਹਾਦਰ ਕੀਤਾ, ਬੇੜਾ ਪਾਰ ਮੱਖਣ ਸ਼ਾਹ ਦਾ ਕੀਤਾ। ਹਿੰਦ ਦੀ ਚਾਦਰ ਜੇ ਅਖਵਾਉਣਾ, ਪੈਂਦਾ ਅਨੋਖਾ ਜੌਹਰ ਦਿਖਾਉਣਾ। ਧਰਮ ਲਈ ਆਪਣੇ ਹਰ ਕੋਈ ਲੜਦਾ, ਉਹ ਦੂਜਾ ਧਰਮ ਬਚਾਉਣ ਦੀ ਖਾਤਰ, ਧਰਮ ਆਪਣੇ ਲਈ ਹਰ ਕੋਈ ਲੜਦਾ, ਦੂਜਾ ਧਰਮ ਬਚਾਉਣ ਦੀ ਖਾਤਰ ਆਪਣਾ ਸੀਸ ਕਟਾਉਣਾ ਪੈਂਦਾ। ਉਹ ਇਸ਼ਕ ਦੀ ਇੰਤਹਾ ਕੀ ਪੁੱਛਦਾ, ਇੱਥੇ ਆਪਣਾ ਆਪ ਗਵਾਉਣਾ ਪੈਂਦਾ।
ਇਸ਼ਕ ਦਸਮ ਪਿਤਾ ਨੇ ਕੀਤਾ, ਇਸ਼ਕ ਦਸਮ ਪਿਤਾ ਨੇ ਕੀਤਾ, ਬੱਬਰ ਸ਼ੇਰਾਂ ਦਾ khalsa ਪੈਦਾ ਕੀਤਾ। ਐਸਾ ਆਪਣਾ ਜੌਹਰ ਦਿਖਾਇਆ, 1.25 ਲੱਖ ਨਾਲ ਇੱਕ ਲੜਾਇਆ। ਚਿੜੀਆਂ ਨੂੰ ਬਾਜ ਨਾਲ ਲੜਾ ਕੇ ਤਵੇ ਗੋਬਿੰਦ ਸਿੰਘ ਨਾਮ ਕਹਾਇਆ। ਬੱਚੇ ਯੁੱਧ 'ਚ ਤੋਰਨੇ ਪੈਂਦੇ, ਨੀਹਾਂ ਵਿੱਚ ਚਿਣਾਉਣੇ ਪੈਂਦੇ, ਐਵੇਂ ਹੀ ਕੋਈ ਸਰਬੰਸਦਾਨੀ ਨਹੀਂ ਬਣਦਾ, ਪਰਿਵਾਰ ਸ਼ਹੀਦ ਕਰਾਉਣਾ ਪੈਂਦਾ। ਇਸ਼ਕ ਦੀ ਇੰਤਹਾ ਕੀ ਪੁੱਛਦਾ, ਇੱਥੇ
ਆਪਣਾ ਆਪ ਗਵਾਉਣਾ ਪੈਂਦਾ।
ਇਸ਼ਕ ਭਾਈ ਤਾਰੂ ਸਿੰਘ ਨੇ ਕੀਤਾ, ਇਸ਼ਕ ਭਾਈ ਤਾਰੂ ਸਿੰਘ ਨੇ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਇਸ਼ਕ ਭਾਈ ਤਾਰੂ ਸਿੰਘ ਨੇ ਕੀਤਾ, ਸਤਕਾਰ ਕੇਸਾਂ ਦਾ ਆਖਰੀ ਸਾਹ ਨਾਲ ਕੀਤਾ। ਰੂੰ ਦੀ ਅੱਗ ਵੀ ਠੰਡੀ ਲੱਗਦੀ, ਸਿਰ ਤੇ ਤਿੱਖੀ ਰੰਬੀ ਚੱਲਦੀ। ਚੜ੍ਹਨਾ ਚਰਖੜੀ ਤੇ ਪਿਆਰਾ ਲੱਗਦਾ, ਸਿਰ ਤੇ ਤਿੱਖਾ ਆਰਾ ਚੱਲਦਾ। ਦੇਗਾਂ ਵਿੱਚ ਉਬਾਲੇ ਖਾ ਕੇ ਰੱਬ ਦਾ ਨਾਮ ਧਿਆਉਣਾ ਪੈਂਦਾ। ਭਾਈ ਮਨੀ ਸਿੰਘ ਜੇ ਬਣਨਾ, ਬੰਦ ਬੰਦ ਕਟਾਉਣਾ ਪੈਂਦਾ। ਇਸ਼ਕ ਦੀ ਇੰਤਹਾ ਕੀ ਪੁੱਛਦਾ, ਆਪਣਾ ਆਪ ਗਵਾਉਣਾ ਪੈਂਦਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਹਿੰਦੇ ਇੱਕ ਇਸ਼ਕ ਸਿੰਘਾਂ ਸਿੰਘਣੀਆਂ ਨੇ ਵੀ ਕੀਤਾ। ਇਸ਼ਕ ਸਿੰਘਾਂ ਸਿੰਘਣੀਆਂ ਨੇ ਕੀਤਾ, ਮਾਰ ਚੌਂਕੜਾ ਯਾਦ ਉਹਨੂੰ ਕੀਤਾ। ਗਲ ਵਿੱਚ ਬੱਚਿਆਂ ਦੇ ਹਾਰ ਪਵਾਏ, ਟੋਟੇ ਕਰਕੇ ਗਲਾਂ 'ਚ ਪਾਏ ਗਏ। ਗਲ ਵਿੱਚ ਬੱਚਿਆਂ ਦੇ ਹਾਰ ਪਵਾਏ, ਟੋਟੇ ਸ਼ਰੀਰਾਂ ਦੇ ਝੋਲੀ ਵਿੱਚ ਪਾਏ। ਜਿੰਦੇ ਬੱਚੇ ਨੇਜੇ ਤੇ ਚੜ੍ਹਾ ਕੇ, ਆਪਣੇ ਬੱਚੇ ਦਾ ਦਿਲ ਕਢਵਾ ਕੇ ਆਪਣੇ ਮੂੰਹ ਵਿੱਚ ਪਾਉਣਾ ਪੈਂਦਾ। ਇਹ ਧਰਮ ਹੈ ਖਾਲਸੇ ਯੋਧਿਆਂ ਦਾ, ਇੱਥੇ ਮਰ ਕੇ ਵੀ ਮੁਸਕਰਾਉਣਾ ਪੈਂਦਾ। ਉਹ ਇਸ਼ਕ ਦੀ ਇੰਤਹਾ ਕੀ ਪੁੱਛਦਾ, ਇੱਥੇ ਆਪਣਾ ਆਪ ਗਵਾਉਣਾ ਪੈਂਦਾ, ਆਪਣਾ ਆਪ ਗਵਾਉਣਾ ਪੈਂਦਾ। ਵਾਹਿਗੁਰੂ ਜੀ ਕਾ khalsa।
ਬੋਲੇ।